ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਕੌਣ ਹੈ ਰਾਮੂ? ਕੀ ਹੈ ਕਹਾਣੀ ਰਾਮੂ ਦੀ? ਕਿਉਂ ਵੇਚਦਾ ਹੈ ਅੱਪਰੇ ਦੇ ਵਿੱਚ ਮੌਤ ਦਾ ਸਮਾਨ? ਕੀ ਹੈ ਕਾਰਨ? ਕਿੱਥੋਂ ਲੈ ਕੇ ਆਉਂਦਾ ਹੈ ਖਤਰਨਾਕ ਚਾਈਨਾ ਦੀ ਡੋਰ, ਜਿਸ ਡੋਰ ਵਿੱਚ ਆ ਜਾਂਦਾ ਹੈ ਕਰੰਟ? ਕਈਆਂ ਦੇ ਗਲੇ ਵੱਢ ਚੁੱਕੀ ਹੈ ਇਹ ਡੋਰ। ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਗੋਲ ਗੱਪੇ, ਕੁਲਚੇ, ਬਰਗਰ ਖਿਲਾਉਂਦਾ ਹੈ ਇਹ ਰਾਮੂ। ਪਿੱਤਲ ਦੇ ਪਤੀਲੇ ਦੇ ਵਿੱਚ ਕੁਲਚੇ ਰੱਖ ਕੇ ਸ਼ਰੇਆਮ ਲੁਕੋ ਕੇ ਵੇਚਦਾ ਸੀ ਚਾਈਨਾ ਡੋਰ। ਚੜ੍ਹ ਗਿਆ ਅੱਪਰਾ ਪੁਲਿਸ ਦੇ ਧੱਕੇ। ਦੇਖੋ ਕਿਵੇਂ 11 ਗੱਟੂ ਚਾਈਨਾ ਡੋਰ ਦੇ ਹੋਏ ਬਰਾਮਦ। ਕਿੱਥੋਂ ਲੈ ਕੇ ਆਇਆ, ਕਿਵੇਂ ਅੱਪਰੇ ਪਹੁੰਚੀ ਚਾਈਨਾ ਡੋਰ, ਕੌਣ ਹੈ ਮਾਸਟਰਮਾਈਂਡ, ਕੀ ਹੈ ਰਾਮੂ ਦੀ ਕਹਾਣੀ? ਰਾਮੂ ਨੂੰ ਨਹੀਂ ਆ ਰਿਹਾ ਨਵੀਂ ਪੀੜ੍ਹੀ ਬੱਚਿਆਂ ਦੇ ਉੱਪਰ ਤਰਸ। ਚਾਈਨਾ ਡੋਰ, ਜਿਸ ਨੂੰ ਖੂਨੀ ਡੋਰ ਦਾ ਨਾਮ ਦਿੱਤਾ ਗਿਆ, ਪੂਰਾ ਜ਼ੋਰ ਲੱਗਾ ਹੋਇਆ ਹੈ ਪੁਲਿਸ ਪ੍ਰਸ਼ਾਸਨ ਦਾ ਚਾਈਨਾ ਡੋਰ ਤੇ ਕਾਬੂ ਪਾਉਣ ਲਈ। ਕਿਉਂ ਨਹੀਂ ਸਮਝ ਆ ਰਹੀ ਇਸ ਤਰ੍ਹਾਂ ਦੇ ਲਾਲਚੀ ਲੋਕਾਂ ਨੂੰ? ਰਾਮੂ ਕਿੱਥੋਂ ਲੈ ਕੇ ਆਇਆ, ਕਿਵੇਂ ਵੇਚਦਾ ਸੀ ਨੌਜਵਾਨਾਂ ਨੂੰ ਪਤੰਗ ਚੜਾਉਣ ਵਾਸਤੇ ਚਾਈਨਾ ਡੋਰ? ਇਸ ਡੋਰ ਦੇ ਨਾਲ ਕਈਆਂ ਦੀਆਂ ਜ਼ਿੰਦਗੀਆਂ ਹੋ ਗਈਆਂ ਨੇ ਤਬਾਹ। ਗਲੇ ਨੂੰ ਵੱਢ ਦਿੰਦੀ ਹੈ, ਇੱਥੋਂ ਤੱਕ ਕਿ ਕਈਆਂ ਦੀ ਜਾਨ ਵੀ ਜਾ ਚੁੱਕੀ ਹੈ। ਬਹੁਤ ਹੀ ਖਤਰਨਾਕ ਚਾਈਨਾ ਡੋਰ ਅੱਪਰੇ ਦੇ ਵਿੱਚ ਸ਼ਰੇਆਮ ਵੇਚਦਾ ਫੜਿਆ ਗਿਆ ਰਾਮੂ ਕੁਲਚਿਆਂ ਵਾਲਾ। ਮੌਤ ਦਾ ਸਮਾਨ ਵੇਚਦਾ ਫੜਿਆ ਗਿਆ ਚਾਈਨਾ ਡੋਰ। ਰਾਮੂ ਅੱਪਰੇ ਤੋਂ ਗੋਲਗੱਪੇ, ਕੁਲਚੇ, ਬਰਗਰ ਦੇ ਵਿੱਚ ਲੁਕੋ ਕੇ ਵੇਚਦਾ ਸੀ ਚਾਈਨਾ ਡੋਰ। ਸਭ ਤੋਂ ਪਹਿਲਾਂ ਆਏ ਗਾਹਕਾਂ ਨੂੰ ਕੁਲਚੇ ਖਵਾਉਂਦਾ ਅਤੇ ਕੁਲਚਿਆਂ ਦੇ ਵਿੱਚ ਹੀ ਉਹਨਾਂ ਨੂੰ ਦਿਖਾ ਕੇ ਦੱਸ ਦਿੰਦਾ ਕਿ ਉਸ ਦੇ ਕੋਲ ਮੌਜੂਦ ਹੈ ਚਾਈਨਾ ਡੋਰ। ਫੜਿਆ ਗਿਆ ਅੱਪਰਾ ਪੁਲਿਸ ਵੱਲੋਂ ਮੌਕੇ ਤੇ ਹੀ 11 ਗੱਟੂ ਉਸ ਦੇ ਕੋਲੋਂ ਚਾਈਨਾ ਡੋਰ ਦੇ ਕੀਤੇ ਗਏ ਬਰਾਮਦ। ਅਰੈਸਟ ਕਰਨ ਤੋਂ ਬਾਅਦ ਉਸ ਤੇ ਮਾਮਲਾ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਅੱਪਰਾ ਦੇ ਨਵੇਂ ਬਣੇ ਚੌਂਕੀ ਇੰਚਾਰਜ ਸਾਹਿਬਮੀਤ ਸਿੰਘ ਨੇ ਦੱਸਿਆ ਕਿ ਬੜੀ ਬਰੀਕੀ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਸ ਦੇ ਪਿੱਛੇ ਕੌਣ ਹੈ ਜੋ ਇਸ ਨੂੰ ਅੱਪਰਾ ਦੇ ਵਿੱਚ ਚਾਈਨਾ ਡੋਰ ਸਪਲਾਈ ਕਰਦਾ ਸੀ। ਡਾਕਟਰ ਰਾਣਾ ਅੱਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ। ਜੋ ਇੱਕ ਚਾਈਨਾ ਡੋਰ ਦਾ ਮਸਲਾ ਸਾਹਮਣੇ ਆਇਆ, ਵਿਅਕਤੀ ਕਾਬੂ ਕੀਤਾ, ਉਹਦੇ ਬਾਰੇ ਕੀ ਜਾਣਕਾਰੀ ਹੈ?
ਆਪਣੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਏਰੀਏ ਵਿੱਚ ਜੇ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ, ਅਸੀਂ ਉਹਦੇ ਉੱਤੇ ਬਣਦੀਆਂ ਕਾਰਵਾਈਆਂ ਕਰਾਂਗੇ। ਇੱਦਾਂ ਹੀ ਇੱਕ ਬੰਦਾ ਸੀਗਾ ਜੋ ਸਾਡੇ ਕਾਬੂ ਆਇਆ, ਜੋ ਚਾਈਨਾ ਡੋਰ ਵੇਚਦਾ ਪਿਆ ਸੀ। ਉਸ 'ਤੇ ਜੋ ਉਹਦੀ ਬਣਦੀ ਕਾਰਵਾਈ ਸੀ ਕੀਤੀ ਗਈ। ਤੇ ਉਸ ਤੋਂ ਇਸ ਦੇ ਨਾਲ ਮੈਂ ਇਹ ਸੰਦੇਸ਼ਾ ਦੇਣਾ ਚਾਹੁੰਦਾ ਵੀ ਕੋਈ ਵੀ ਬੰਦਾ ਜੇ ਕੋਈ ਇੱਦਾਂ ਦੀ ਕੰਮ ਕਰ ਰਿਹਾ ਹੈ ਤਾਂ ਉਸ ਨੂੰ ਆਪੇ ਬੰਦ ਕਰ ਦੇ, ਨਹੀਂ ਤਾਂ ਫਿਰ ਉਸ 'ਤੇ ਜੋ ਬਣਦੀ ਕਾਰਵਾਈਆਂ ਉਹ ਕੀਤੀਆਂ ਜਾਣਗੀਆਂ ਅਤੇ ਕਿਸੇ ਨੂੰ ਇਹਦੇ ਵਿੱਚ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਇਹ ਇੱਕ ਬਹੁਤ ਹੀ ਜਾਨਲੇਵਾ ਚੀਜ਼ ਹੈ ਜਿਸ ਦੇ ਛੋਟੇ ਛੋਟੇ ਬੱਚਿਆਂ ਦਾ ਬਹੁਤ ਨੁਕਸਾਨ ਹੁੰਦਾ ਹੈ। ਸੋ ਆਪਣੇ ਘਰਾਂ ਵਿੱਚ ਵੀ ਬੱਚੇ ਹਨ, ਆਪਾਂ ਉਹਨਾਂ ਵੱਲ ਦੇਖਦੇ ਹੋਏ ਇਹ ਚੀਜ਼ਾਂ ਛੱਡ ਦਈਏ। ਇੱਕ ਤਾਂ ਇਹ ਗੈਰ ਕਾਨੂੰਨੀ ਹੈ ਅਤੇ ਦੂਜਾ ਜਾਨਲੇਵਾ ਨੇ।
ਕੀ ਸਰ ਧਾਰਾ ਲੱਗੀ ਆ ਉਹਦੇ ਖਿਲਾਫ?
ਇਹ 223 BNS ਦੇ ਤਹਿਤ ਇਹਦੇ 'ਤੇ ਮੁਕੱਦਮਾ ਹੁੰਦਾ ਹੁੰਦਾ, ਉਸ ਦੇ ਤਹਿਤ ਜੋ ਕਾਰਵਾਈ ਹੈ ਉਹਦੀ ਪੂਰੀ ਅਮਲ ਵਿੱਚ ਲਿਆਂਦੀ ਗਈ ਅਤੇ ਉਹਦੀ ਕਾਰਵਾਈ ਕਰ ਦਿੱਤੀ ਗਈ ਹੈ ਜੀ।
ਸਰ, ਹੋਰ ਵੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਮਾਮਲਾ ਕੋਈ?
ਪੁੱਛਗਿੱਛ ਦੇ ਵਿੱਚ ਹਾਲੇ ਅਸੀਂ ਗਾਹਾਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਨ੍ਹਾਂ ਤੋਂ ਇਹ ਅੱਗੇ ਲੈ ਕੇ ਆਉਂਦੇ ਨੇ, ਉਹ ਬੰਦਿਆਂ ਨੂੰ ਵੀ ਅਸੀਂ ਕਾਬੂ ਕਰਕੇ ਮੇਨ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰਾਂਗੇ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।